ਗੋਬਿੰਦਪੁਰਾ ਪੈਂਦ ਦੇ ਇੱਕ ਨੌਜਵਾਨ ਕੀ ਡੈਡ ਬੋਡੀ ਭਾਖੜਾ ਨਹਿਰ ਜੋਗੇਵਾਲ ਦੇ 32 ਦਰਾ ਪੁਲ ਕੇ ਹੇਠਾਂ ਤੋਂ ਬਰਾਮਦ ਹੋਈ। ਇਸ ਮਾਮਲੇ ਦੇ ਵਿੱਚ ਸਤਰਾਣਾ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨ ਦਰਜ ਕਰਕੇ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਡੈਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਉਸਕੀ ਡੈਡ ਬੋਡੀ ਵਾਰਸਾਂ ਨੂੰ ਸੌਂਪ ਦਿੱਤੀ। ਮ੍ਰਿਤਕ ਆਪਣੇ ਪਿੱਛੇ ਤਿੰਨ ਬੱਚੇ ਛੱਡ ਗਿਆ ਹੈ।
ਮੇਰਾ ਨਾਮ ਗੁਰਮੇਜ ਸਿੰਘ, ਕੂਆ ਡੇਰੀ ਪੈਨ ਤੋਂ ਹੈ। ਇਹ ਮੁੰਡਾ ਸਾਡਾ ਪਿੰਡੋਂ ਹੀ ਸੀ, ਆਪਦਾ ਹੀ ਭਾਈਚਾਰੇ ਚੋਂ।
ਕਿੰਨੇ ਕੁ ਸਾਲ ਦਾ ਹੈ?
ਇਹ ਹੈਗਾ ਕੋਈ 35 34 ਕੁ ਸਾਲ ਦੇ ਕਰੀਬ। ਹਾਂਜੀ, ਕਈ ਦਿਨਾਂ ਤੋਂ ਲਾਪਤਾ ਸੀ।
ਕਿੱਥੋਂ ਮਿਲੀ ਬੋਡੀ ਇਹਦੀ?
ਇਹ ਡੈੱਡ ਬੋਡੀ ਇਹ ਜੋਗੇ ਵਾਲਾ ਪਿੰਡ ਹੈ, ਉੱਥੋਂ ਮਿਲੀ ਹੈ।
32 ਦਰਾਂ ਦੇ ਕੋਲ।
ਬੱਤੀ ਦਰ ਨਹਿਰ ਤੋਂ। ਹਾਂਜੀ, ਵਿਆਹ ਹੈ ਜੀ, ਬੱਚੇ ਤਿੰਨ ਨੇ ਜੀ।
ਹਾਂਜੀ, ਗੁਲਾਬ ਸਿੰਘ ਆ ਪੁੱਤਰ ਮੰਗਤ ਸਿੰਘ ਦਾ ਜੀ। ਕਾਫੀ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਵੀ ਸਾਡਾ ਮੁੰਡਾ ਜਿਹੜਾ ਗੁਲਾਬ ਸਿੰਘ ਹੈ ਘਰੋਂ ਚਲ ਗਿਆ ਸੀ ਦੁਪਹਿਰ ਨੂੰ ਮੋਟਰਸਾਈਕਲ ਲੈ ਕੇ, ਜਿਹਦੀ ਕੱਲ ਮਿਲੀ ਲਾਸ਼ ਭਾਖੜਾ ਨਹਿਰ ਚੋਂ 32 ਦਰਾਂ ਕੋਲ ਜੁੱਗੇ ਵਾਲੇ ਦੇ ਕੋਲੋਂ। ਅੱਜ ਇਹਨਾਂ ਦਾ ਪੋਸਟਮਾਰਟਮ ਕਰਾ ਰਹੇ ਨੇ। ਗੁੰਮਸ਼ੁਦਾ ਦੀ ਨਹੀਂ ਲਿਖਾਈ ਜੀ, ਵੈਸੇ ਸਾਨੂੰ ਤੇ ਮੋਟਰਸਾਈਕਲ ਹੀ ਮਿਲਿਆ ਸੀ। ਇਹ ਨੰਬਰਦਾਰ ਸਾਹਿਬ ਹੀ ਆਏ ਸੀ ਵੀ ਉੱਦਾਂ ਮੁੰਡੇ ਦਾ ਲਾਪਤਾ ਹੈ, ਪਤਾ ਨਹੀਂ ਨਹਿਰ 'ਚ ਡਿੱਗਿਆ ਜਾਂ ਕਿਤੇ ਹੋਰ ਜਗ੍ਹਾ ਤੇ ਚਲ ਗਿਆ ਹੈ। ਇਹ ਮਿਲੀ ਹੈ ਜੀ 5-6 ਦਿਨ ਬਾਅਦ ਮਿਲੀ ਹੈ ਜੀ। ਧਾਰਾ 194 BNSS ਤਹਿਤ ਕਾਰਵਾਈ ਕੀਤੀ ਗਈ। ਬਿਆਨ ਉਹਦੇ ਘਰ ਵਾਲੀ ਦਾ ਲਿਖਿਆ ਜੀ। ਘਰ ਵਾਲੀ ਦਾ ਨਾਮ ਆ ਜੀ ਸੁੱਖੀ ਕੌਰ ਪਤਨੀ ਗੁਲਾਬ ਸਿੰਘ। ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.